ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਆ। ਤੇ ਆਜੋ ਫਿਰ ਅੱਜ ਦਾ ਵਲੌਗ ਆਪਾਂ ਕਰਦੇ ਹਾਂ ਸ਼ੁਰੂ। ਇੱਥੇ ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਆ। ਤੇ ਆਜੋ ਫਿਰ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਸ਼ੁਰੂ। ਤੇ ਮਿੱਤਰੋ, ਅੱਜ 5:30 ਵਜੇ ਆਪਣੇ ਵੱਡੇ ਭਰਾ ਦਾ ਐਕਸੀਡੈਂਟ ਹੋ ਗਿਆ। ਤੇ ਦੇਖੋ ਫਿਰ ਆਪਣੀ ਸਕੂਟਰੀ ਸਾਰੀ ਟੁੱਟ ਗਈ। ਦੇਖੋ ਫਿਰ ਸਾਰੀ ਟੁੱਟ ਗਈ ਸਕੂਟਰੀ ਸਕਾਟਰੀ। ਤੇ ਹੁਣ ਆਪਾਂ ਇਹਨੂੰ ਆਪਾਂ ਪਿਛਲਾ ਪੁਛਲਾ ਸਿਸਟਮ ਜਿਹੜਾ ਟੁੱਟਿਆ ਉਹ ਖੋਲ੍ਹ ਲੈਂਦੇ ਆਪਾਂ। ਤੇ ਖੋਲ੍ਹ ਕੇ ਫਿਰ ਆਪਾਂ ਦੁਬਾਰਾ ਕਰਦੇ ਹਾਂ ਫਿੱਟ। ਵੀ ਮੰਨ ਲਾ ਵੀ ਪੁੱਛਦੇ ਹਾਂ ਆਪਾਂ ਕੰਪਨੀ ਦੇ ਵਿੱਚੋਂ ਵੀ ਆਹ ਚੀਜ਼ ਮਿਲ ਜੂਗੀ ਜਿਹੜੀ ਚੀਜ਼ ਟੁੱਟੀ ਆ। ਜੇ ਤਾਂ ਮਿਲ ਗਈ ਫਿਰ ਨਵੀਂ ਲਿਆ ਕੇ ਲਾ ਦਾਂਗੇ, ਜੇ ਨਾ ਮਿਲੀ ਫਿਰ ਇਹਨੂੰ ਪੁਰਾਣੀ ਨੂੰ ਰਿਪੇਅਰ ਕਰ ਦਾਂਗੇ ਤੇ ਫਿਰ ਇਹੀ ਲਾ ਦਾਂਗੇ। ਤੇ ਪਿਛਲਾ ਮਗਰਾਟ ਆਹ ਸਾਰਾ ਕੁਝ ਟੁੱਟ ਗਿਆ। ਬੈਟਰੀਆਂ ਵਾਲਾ ਬਕਸਾ ਵੀ ਹਿੱਲ ਗਿਆ ਸੀ ਥੱਲੇ ਵਾਲਾ, ਉਹ ਪਿੱਛੇ ਟਾਇਰ ਨਾਲ ਲੱਗਣ ਲੱਗ ਗਿਆ ਸੀ। ਤੇ ਟਾਪੇ ਟੂਪੇ ਸਾਰੇ ਟੁੱਟ ਗਏ ਕੇਰਾਂ। ਤੇ ਆਪਾਂ ਪੱਖੇ ਪੁੱਖੇ ਲਾਏ ਆ। ਹੁਣ ਆਪਾਂ ਬਸ ਆਪਾਂ ਖੋਲ੍ਹਦੇ ਹਾਂ ਸਕੂਟਰੀ ਨੂੰ ਸਾਰੀ ਨੂੰ ਤੇ ਰਿਪੇਅਰ ਕਰਦੇ ਹਾਂ ਫਿਰ ਇਹਨੂੰ ਆਪਾਂ। ਤੇ ਮੇਰੇ ਤਾਇਆ ਜੀ ਤੇ ਮੇਰੇ ਡੈਡੀ ਤੇ ਮੇਰਾ ਵੱਡਾ ਭਰਾ ਨਾਲ ਹੀ ਲੱਗਿਆ ਪਿਆ ਹੁਣ ਤਾਂ। ਤੇ ਮੂਹਰਲਾ ਮਗਰਾਟ ਵੀ ਆਪਾਂ ਲਾਇਆ ਸੀਗਾ, 2-3 ਦਿਨ ਪਹਿਲਾਂ ਲਾਇਆ ਸੀ, ਕਿਉਂਕਿ ਮੂਹਰਲਾ ਮਗਰਾਟ ਵੀ ਟੁੱਟ ਗਿਆ ਸੀ ਆਪਣਾ, ਤਾਂ ਕਰਕੇ ਉਹ ਵੀ ਆਪਾਂ ਕੱਸਿਆ, ਉਹ ਆਪਾਂ ਖੋਲ੍ਹ ਕੇ ਰਿਪੇਅਰ ਕੀਤਾ ਸੀ। ਤੇ ਆਹ ਦੇਖੋ ਇੱਥੇ ਵੀ ਸਕ੍ਰੈਚ ਆ ਗਏ ਸ਼ੀਸ਼ੇ ਦੇ ਉੱਤੇ ਵੀ ਆਪਣੇ, ਤੇ ਗਾਰਾ ਲੱਗ ਗਿਆ ਕਿਉਂਕਿ ਥੱਲੇ ਡਿੱਗ ਪਿਆ ਤੇ ਗਾਰਾ ਲੱਗ ਗਿਆ ਫਿਰ। ਤੇ ਉਹ ਉੱਥੇ ਆਪਾਂ ਆਪਣਾ ਮਗਰਾਟ ਪਿਆ ਸਕੂਟਰੀ ਦਾ ਮੂਹਰਲਾ, ਜਿਹੜਾ ਇੱਥੋਂ ਖੋਲ੍ਹਿਆ ਆਪਾਂ। ਆਹ ਦੇਖੋ ਗਾਰਾ ਗੂਰਾ ਲੱਗਿਆ ਪਿਆ ਸਕੂਟਰੀ ਨੂੰ ਵੀ, ਇਹਨੂੰ ਵੀ ਸਾਫ਼ ਕਰਨੀ ਪੈਣੀ ਆ। ਵੇਖੋ ਇਸ 'ਤੇ ਵੀ ਗਾਰਾ ਲੱਗਿਆ ਪਿਆ। ਆਹ ਵੀ ਆਹ ਚੀਜ਼ ਪਿਛਲਾ ਚੀਜ਼ ਸਾਰੀ ਟੁੱਟ ਗਈ ਸਕੂਟਰੀ ਦੀ ਆਪਣੀ ਦੀ, ਤਾਂ ਕਰਕੇ ਫਿਰ ਖੋਲ੍ਹਣੀ ਪਈ ਆਪਾਂ ਨੂੰ। ਤੇ ਬੈਟਰੀਆਂ ਵੀ ਹਿੱਲ ਗਈਆਂ ਸੀ, ਗਾਂਹ ਪਿਛਾਂਹ ਹੋ ਗਈਆਂ ਸੀ ਬੈਟਰੀਆਂ, ਤਾਂ ਹੀ ਆਪਾਂ ਬੈਟਰੀਆਂ ਵੀ ਖੋਲ੍ਹੀਆਂ ਹੁਣ। ਤੇ ਬੈਟਰੀਆਂ ਵੀ ਸਹੀ ਕਰਕੇ ਪਾਉਣੀਆਂ ਪੈਣਗੀਆਂ ਹੁਣ। ਖੋਲ੍ਹੀਆਂ ਨਾ ਬੈਟਰੀਆਂ ਵੀ, ਉਹ ਉਲਟ ਪੁਲਟ ਹੋ ਗਈਆਂ। ਮੰਨ ਲਓ ਆਪਾਂ ਵਿੱਚ ਗੁੱਟ ਕੇ ਪਾਏ ਸੀਗੇ, ਜਿਹੜੀ ਜਗ੍ਹਾ ਜ਼ਿਆਦਾ ਸੀਗੀ ਉਹ ਉਲਟ ਪੁਲਟ ਹੋ ਗਈਆਂ ਸੀਗੀਆਂ, ਗੁੱਟ ਕੇ ਹਿੱਲ ਗਏ ਸੀ, ਤਾਂ ਕਰਕੇ ਖੋਲ੍ਹ ਕੇ ਪਾਈਆਂ। ਤੇ ਚਾਰੇ ਬੈਟਰੀਆਂ ਆਪਾਂ ਬਾਹਰ ਕੱਢ ਲਈਆਂ। ਦੇਖੋ ਇਹਨਾਂ ਨੂੰ ਬੈਟਰੀਆਂ ਨੂੰ ਵੀ ਸਾਫ਼ ਕਰਕੇ ਪਾਵਾਂਗੇ, ਲਿਬੜੀਆਂ ਬਾਹਲੀਆਂ ਪਈਆਂ। ਤੇ ਇਹਨਾਂ 'ਤੇ ਆਪਣੇ ਥੋੜ੍ਹੇ ਨਟ ਡਿੱਗ ਪਏ ਸੀ, ਉਹ ਆਪਾਂ ਭਾਲ ਭਾਲ ਕੇ ਕੱਸਦੇ ਹਾਂ। ਤਿੰਨ ਨਟ ਡਿੱਗ ਪਏ ਸੀ, ਤਿੰਨ, ਉਹ ਕੱਸਦੇ ਹਾਂ ਆਪਾਂ ਹੁਣ। ਇਹ ਤਾਂ ਕੱਸਤੇ ਤੇ ਸਾਰੀਆਂ ਬੈਟਰੀਆਂ 'ਤੇ ਕੱਸਦੇ ਹੁਣ, ਇੱਕ ਅੱਧੇ ਦੀ ਰਹਿ ਗਿਆ, ਉਹ ਕੱਸ ਦਿੰਦੇ ਆਪਾਂ ਬਸ ਫਿਰ। ਤੇ ਇਹਨੂੰ ਖੋਲ੍ਹ ਕੇ ਫਿਰ ਆਪਾਂ ਕਰਦੇ ਹਾਂ ਸੈੱਟ। ਆਹ ਦੇਖੋ ਆਹ ਟਾਪਾ ਟੁੱਟ ਗਿਆ ਇੱਕ ਲਾਲ ਟਾਪਾ। ਤੇ ਆਹ ਨੰਬਰ ਪਲੇਟ ਲਾਈ ਵੀ ਸੀ ਆਪਣੀ, ਉਹੀ ਸਿਰਫ ਸ਼ੋਅ ਪੀਸ ਨੂੰ ਲਾਈ ਸੀ ਪਿੱਛੇ ਨੰਬਰ ਪਲੇਟ, ਇਹ ਵੀ ਟੁੱਟ ਗਈ ਸਾਰੀ, ਮਤਲਬ ਪਿੱਛੋਂ ਸਾਰੀ ਟੁੱਟ ਗਈ ਇੱਕ ਹਿਸਾਬ ਦੀ ਆਪਣੀ ਸਕੂਟਰੀ। ਮੂਹਰਲਾ ਮੂਹਰਲਾ ਪਾਸਾ ਹੀ ਬਚਿਆ, ਪਿੱਛੋਂ ਤਾਂ ਟੁੱਟ ਗਈ ਸਾਰੀ। ਤੇ ਆਹ ਬੈਟਰੀਆਂ ਦੇ ਵੀ ਨਟ ਕੱਸਤੇ ਆਪਾਂ ਸਾਰੇ। ਦੇਖੋ ਫਿਰ ਸਾਰੇ ਨਟ ਕੱਸਤੇ ਆਪਾਂ ਬੈਟਰੀਆਂ ਦੇ।
ਤੇ ਹੁਣ ਫਿਰ ਆਪਾਂ ਇਹਨੂੰ ਪਹਿਲਾਂ ਪਿਛਲਾ ਟਾਪਾ ਜਿਹੜਾ ਉਹਨੂੰ ਆਪਾਂ ਧੋ ਕੇ ਲਿਆਵਾਂਗੇ। ਆਹ ਸਿਸਟਮ ਇਹਨੂੰ ਫਿਰ ਆਪਾਂ ਪਹਿਲਾਂ ਪਾਸੇ ਰੱਖ ਦਿੰਦੇ, ਫਿਰ ਇਹਨੂੰ ਆਪਾਂ ਧੋ ਕੇ ਲਿਆਵਾਂਗੇ। ਆਹ ਸੀਟ ਸੂਟ ਸਾਰਾ ਗਾਰੇ ਨਾਲ ਲਿਬੜੀ ਪਈ ਆ, ਪਿੱਛੋਂ ਵੀ ਗਾਰੇ ਨਾਲ ਲਿਬੜੀ ਪਈ ਆ, ਤਾਂ ਕਰਕੇ ਇਹਨੂੰ ਧੋ ਕੇ ਲਿਆਉਣਾ ਪਊ। ਆਹ ਜਿਹੜਾ ਲਾਲ ਟਾਪਾ ਇਹ ਟੁੱਟ ਗਿਆ ਆਪਣਾ, ਇਹ ਆ ਪਿਛਲੀ ਪੂਛ ਹੀ ਸਾਰੀ ਟੁੱਟ ਗਈ। ਤੇ ਆਹ ਦੇਖੋ ਹੁਣ ਇਹਨੂੰ ਆਪਾਂ ਧੋਣੇ ਆ। ਦੇਖੋ ਫਿਰ ਪਾਣੀ ਮਾਰ ਮਾਰ ਕੇ ਇਹਨੂੰ ਧੋ ਦਿੰਨੇ ਆ, ਗਾਰਾ ਸਾਫ਼ ਕਰ ਦਿੰਨੇ ਆ। ਆਪਾਂ ਕਰਦੇ ਆ ਬਸ ਆਪਾਂ ਗਾਰਾ ਸਾਫ਼। ਤੇ ਚਲੋ ਮਿੱਤਰੋ, ਹੁਣ ਆਪਾਂ ਫਿਰ ਇਹਨੂੰ ਧੋਣੇ ਆ। ਆਪਾਂ ਹੁਣ ਇਹਨੂੰ ਜਮਾਂ ਧੋ ਦਿੰਨੇ ਆ ਤੇ ਫਿਰ ਇਹਨੂੰ ਕਸਾਂਗੇ। ਆਪਾਂ ਹੋ ਸਕਦਾ ਵੀ ਆਹ ਲਾਈਟਾਂ ਵਾਲਾ ਬਕਸਾ ਆ, ਆਹ ਚੀਜ਼ ਆਹ ਤੇ ਇੰਡੀਕੇਟਰ ਵਾਲੇ ਖੋਲ੍ਹ ਲਈਏ ਵੀ, ਕਿਉਂਕਿ ਇਹ ਆਪਣੇ ਕੰਮ ਆ ਸਕਦੇ, ਹੋਰ ਤਾਂ ਕੋਈ ਚੀਜ਼ ਕੰਮ ਨਹੀਂ ਆ ਸਕਦੀ, ਇਹੀ ਚੀਜ਼ ਕੰਮ ਆ ਸਕਦੀ ਇਕੱਲੀ। ਤੇ ਕਰਦੇ ਹਾਂ ਆਪਾਂ ਇਹਨੂੰ ਸਾਫ਼, ਬਸ ਧੋਣੇ ਧਾਣੇ ਆ ਸਾਰਾ ਕੁਛ। ਦੇਖੋ ਜਮਾਂ ਹੀ ਟੁੱਟ ਗਿਆ ਇਹ ਤਾਂ। ਦਿਖਾ ਦੇ ਬਗਲੇ ਵੀ। ਤੇ ਮਿੱਤਰੋ
ਲਾਤੀ।
ਤੇ ਮਿੱਤਰੋ ਦੇਖੋ ਆਪਣੀ ਟਾਹਲੀ ਦੇ ਉੱਤੇ ਕਿੰਨੇ ਬਗਲੇ ਬੈਠੇ, ਬਗਲਾਬਾਜ਼ ਬਗਲਾਬਾਜ਼ ਹੋਇਆ ਪਿਆ। ਤੇ ਆ ਵੀ ਆਪਾਂ ਧੋ ਲਿਆ, ਬਸ ਹੁਣ ਥੋੜਾ ਬਹੁਤਾ ਰਹਿ ਗਿਆ, ਅੰਦਰੋਂ ਰਹਿ ਗਿਆ, ਬਾਹਰੋਂ ਤਾਂ ਧੋਤਾ। ਬਹੁਤ ਥਾਵਾਂ ਤੋਂ ਟੁੱਟ ਗਈ ਆ, ਇੱਥੋਂ ਟੁੱਟ ਗਈ ਆ, ਇੱਥੇ ਪੱਤੀ ਪਾਈ ਵੀ ਸੀਗੀ, ਇੱਥੋਂ ਟੁੱਟ ਗਈ, ਇੱਥੋਂ ਸਾਰੇ ਕਿਤੇ ਟੁੱਟ ਗਈ। ਉਹ ਤਾਂ ਤੁਹਾਨੂੰ ਅੱਗੇ ਹੌਲੀ ਹੌਲੀ ਪਤਾ ਲੱਗ ਹੀ ਜਾਊਗਾ। ਹੁਣ ਵੇਖਦੇ ਆ ਕਿੰਨਾ ਕੁ ਖਰਚਾ ਆਉਂਦਾ ਇੱਥੇ।
ਤੇ ਉਧਰ ਮੇਰੇ ਡੈਡੀ ਬਲੋਰ ਮਾਰੀ ਜਾਂਦੇ ਆ, ਉਧਰ ਦੇਖੋ, ਇੱਧਰ ਦੇਖੋ ਮੇਰੇ ਡੈਡੀ ਬਣਾਈ ਜਾਂਦੇ ਆ। ਤੇ ਇੱਧਰ ਆਪਣੀਆਂ ਬੈਟਰੀਆਂ ਪਈਆਂ ਆ, ਬਣਾਤਾ ਬਲੋਰ ਮਾਰਤਾ। ਤੇ ਇੱਧਰ ਮੇਰਾ ਭਰਾ ਸੂਟ ਕਰੀ ਜਾਂਦਾ।
ਹਾਂਜੀ ਮਿੱਤਰੋ।
ਚੱਲ। ਤੇ ਮੇਰੇ ਭਰਾ ਨੇ ਹੁਣ ਧੋਤੀ ਆ।
ਤੇ ਆਪਾਂ ਮਿੱਤਰੋ ਹੁਣ ਆਪਾਂ ਧੋ ਲਈ ਆ ਚੀਜ਼ ਆਪਣੀ ਸਾਰੀ ਧੋਤੀ ਗਈ, ਅੰਦਰੋਂ ਬਾਹਰੋਂ ਸਾਫ਼ ਹੋ ਗਈ ਆ। ਤੇ ਬਸ ਹੁਣ ਆਪਾਂ ਲੈ ਚੱਲਦੇ ਇਹਨੂੰ ਘਰੇ ਚੱਕ ਕੇ। ਵੈਸੇ ਸ਼ੀਸ਼ਾ ਤਾਂ ਨਹੀਂ ਟੁੱਟਿਆ ਪਿਛਲਾ ਜਿਹੜਾ, ਉਹ ਸ਼ੀਸ਼ਾ ਤਾਂ ਨਹੀਂ ਟੁੱਟਿਆ, ਬਾਕੀ ਤੇ ਚੀਜ਼ਾਂ ਟੁੱਟ ਗਈਆਂ। ਆ ਮੂਹਰਲਾ ਟਾਪਾ ਜਿਹਾ ਵੀ ਬਦਲਣਾ ਪਊਗਾ ਹੁਣ। ਇਹਨੇ ਇਹਨੂੰ ਕਿੱਥੋਂ ਰਿਪੇਅਰ ਕਰਾਈਏ ਹੁਣ।
ਚੱਲ।
ਤੇ ਮਿੱਤਰੋ ਆਪਾਂ ਹੁਣ ਧੋ ਲਈ ਆ ਇਹ, ਤੇ ਹੁਣ ਉਹਨੂੰ ਆਪਾਂ ਲੈ ਕੇ ਚੱਲਦੇ ਹਾਂ ਘਰੇ। ਅੱਜ ਉੱਥੇ ਘਰੇ ਜਾ ਕੇ ਰੱਖ ਦਿੰਦੇ ਹਾਂ। ਇੱਥੇ ਮਿੱਟੀ ਰਹਿ ਗਈ ਥੋੜੀ, ਇਹ ਵੀ ਧੋਤੀ।
ਤੇ ਰੱਖਣਾ।
ਬਸ ਕੋਈ ਨਹੀਂ, ਬਸ ਹੁਣ। ਤੇ ਹੁਣ ਆਪਣੇ ਮੋਟਰ ਦੇ ਵਿੱਚ ਜਾਣਾ ਉੱਤੇ ਪਾਣੀ ਚਲਾ ਗਿਆ, ਕਿਉਂਕਿ ਪਾਣੀ ਵਾਲੀ ਜਗ੍ਹਾ ਸੀ ਜਿੱਥੇ ਐਕਸੀਡੈਂਟ ਹੋਇਆ ਆਪਣਾ, ਮੇਰੇ ਵੱਡੇ ਭਰਾ ਦਾ ਮਤਲਬ। ਤੇ ਤਾਂ ਕਰਕੇ ਆਪਾਂ ਬਲੋਰ ਨਾਲ ਫਿਰ ਉਹ ਪਾਣੀ ਸੁਕਾਉਣੇ ਆ ਵੀ ਮੋਟਰ ਮਾਟਰ 'ਚ ਨਾ ਪੈ ਜੇ ਪਾਣੀ, ਫਿਰ ਨੁਕਸਾਨ ਹੋ ਜਾਊਗਾ, ਵੱਡਾ ਨੁਕਸਾਨ ਹੋ ਜਾਊਗਾ। ਹੁਣ ਤਾਂ ਘੱਟ ਹੋਇਆ, ਫਿਰ ਬਾਹਲਾ ਹੋ ਜਾਊਗਾ। ਤੇ ਆਹ ਪਿਛਲਾ ਟਾਪਾ ਆਪਾਂ ਨੂੰ ਸਾਫ਼ ਕਰਨਾ ਪੈਣਾ, ਇੱਥੇ ਵੀ ਮਿੱਟੀ ਚੜ੍ਹ ਗਈ, ਗਾਰਾ। ਤੇ ਆਹ ਮੇਰਾ ਵੱਡਾ ਭਰਾ ਮੋਟਰ ਸਾਫ਼ ਕਰੀ ਜਾਂਦਾ, ਇੱਥੇ ਵੀ ਗਾਰਾ ਚੜ੍ਹ ਗਿਆ। ਦੇਖੋ ਫਿਰ ਗਾਰਾ ਹੀ ਗਾਰਾ ਹੋਇਆ ਪਿਆ ਸਾਰੇ ਕਿਤੇ। ਤੇ ਮੇਰੇ ਡੈਡੀ ਬਲੋਰ ਨਾਲ ਸਾਰੇ ਪਲੱਗ ਪਲੁੱਗ ਸਾਫ਼ ਕਰੀ ਜਾਂਦੇ ਵੀ ਪਾਣੀ ਸੁਕਾਈ ਜਾਂਦੇ ਇੱਕ ਹਿਸਾਬ ਦਾ। ਬਲੋਰ ਮਾਰ ਕੇ ਸਾਰਾ ਪਾਣੀ ਸੁਕਾ ਦਿਆਂਗੇ ਆਪਾਂ ਫਿਰ। ਤੇ ਫਿਰ ਆਪਾਂ ਕੇਰਾਂ ਉੱਥੇ ਜਿੱਥੇ ਆਪਣਾ ਐਕਸੀਡੈਂਟ ਹੋਇਆ, ਉੱਥੇ ਆਪਾਂ ਮੋਟਰ ਚਲਾ ਕੇ ਵੇਖੀ ਸੀ, ਉੱਥੇ ਤਾਂ ਨਹੀਂ ਰੇਸ ਹੋਈ ਸੀ, ਪਰ ਘਰੇ ਆ ਕੇ ਹੁਣ ਵੇਹਨੇ ਸੁਕਾ ਸਕੂ ਕੇ ਪਾਣੀ ਨਾਲ ਵੀ ਫਿਰ ਚੱਲਦੀ ਹੈ ਕਿ ਨਹੀਂ ਚੱਲਦੀ। ਤੇ ਆਪਾਂ ਆਹ ਨਟ ਖੋਲ੍ਹ ਦਿੰਦੇ ਹਾਂ ਤੇ ਆਪਾਂ ਟਾਪਾ ਵੀ ਖੋਲ੍ਹ ਲੈਂਦੇ ਹਾਂ ਆਪਾਂ ਪਿਛਲਾ। ਹੁਣ ਆਹ ਨਟ ਖੋਲ੍ਹ ਕੇ ਟਾਪਾ ਖੋਲ੍ਹ ਲੈਂਦੇ ਹਾਂ ਪਿਛਲਾ ਫਿਰ ਇਹ, ਕਿਉਂਕਿ ਇੱਥੇ ਸਾਫ਼ ਨਹੀਂ ਹੁੰਦਾ ਫਿਰ। ਇਹ ਵੀ ਨਲਕੇ ਤੋਂ ਧੋ ਕੇ ਲਿਆਵਾਂਗੇ ਆਪਾਂ, ਖੋਲ੍ਹ ਲੈਂਦੇ ਹਾਂ ਬਸ ਇਹਨੂੰ ਆਪਾਂ। ਟਾਈਟ ਬਹੁਤ ਨਟ, ਕਿਉਂਕਿ ਆਪਾਂ ਕਿਹੜਾ ਖੋਲ੍ਹੇ ਆ ਕਦੇ, ਬਹੁਤ ਟਾਈਮ ਦੇ ਖੋਲ੍ਹੇ ਕਸੇ, ਜਿਹਨੇ ਵੀ ਕਸੇ ਆ। ਆਪਣੇ ਕੋਲ ਤਾਂ 2-3 ਸਾਲ ਹੋ ਗਏ ਸਕੂਟਰੀ ਨੂੰ, ਆਪਾਂ ਤਾਂ ਖੋਲ੍ਹੇ ਨਹੀਂ ਜਮਾਂ ਇਹਨੂੰ। ਤੇ ਇਹਨੂੰ ਟਾਪੇ ਨੂੰ ਖੋਲ੍ਹ ਕੇ ਆਪਾਂ ਧੋ ਲਿਆਉਣੇ ਆ ਫਿਰ ਹੁਣ। ਉਹ ਦੇਖੋ ਨਟ ਖੋਲ੍ਹੀ ਜਾਂਦਾ ਮੇਰਾ ਵੱਡਾ ਭਰਾ ਪਿਛਲੇ, ਦੋ ਚਾਰ ਨਟ ਸੀ, ਚਾਰੇ ਨਟ ਖੋਲ੍ਹ ਕੇ ਤੇ ਇਹਨੂੰ ਆਪਾਂ ਧੋ ਕੇ ਲਿਆਉਣੇ ਆ ਫਿਰ ਹੁਣ। ਤੇ ਇੱਧਰ ਮੇਰੇ ਤਾਇਆ ਜੀ ਬੈਠੇ ਆ ਤੇ ਉੱਧਰ ਮੇਰੇ ਡੈਡੀ। ਇਹਨੂੰ ਵੇਹਨੇ ਹੁਣ, ਇਹਨੂੰ ਵੀ ਉੱਤੇ ਗਾਰਾ ਜੰਮਿਆ ਵੀ ਹੈ, ਵੇਹਨੇ ਸਾਫ਼ ਹੁੰਦਾ ਕਿ ਨਹੀਂ। ਆਹ ਵੇਖੋ ਟਾਪਾ ਤਾਂ ਆਪਾਂ ਖੋਲ੍ਹ ਲਿਆ, ਇਹਨੂੰ ਹੁਣ ਆਪਾਂ ਪਾਣੀ ਨਾਲ ਧੋ ਲਿਆਉਣੇ ਆ ਤੇ ਸਾਫ਼ ਕਰ ਲਿਆਉਣੇ ਆ। ਚਲੋ ਫਿਰ ਆਜੋ ਵਿਖਾਈਏ ਤੁਹਾਨੂੰ ਵੀ ਸਾਫ਼ ਕਰਕੇ ਲਿਆਈਏ। ਆਹ ਲੀਟਰ ਲਿਆਂਦਾ, ਅੱਗੇ ਆਪਣਾ ਡਿੱਗੀ 'ਚੋਂ ਪਾਣੀ ਪਾਉਣਾ ਔਖਾ ਸੀਗਾ, ਹੁਣ ਲੀਟਰ ਨਾਲ ਪਾ ਲਿਆ ਕਰਾਂਗੇ ਭਰ ਕੇ ਆਪਾਂ। ਤੇ ਗਾਰਾ ਗੂਰਾ ਲਾਹੁਣੇ ਆ ਇੱਥੋਂ। ਤੇ ਹੁਣ ਆਪਾਂ ਉਹ ਤਾਂ ਸਾਫ਼ ਕਰਤਾ ਸੀ ਟਾਪਾ, ਤੇ ਹੁਣ ਵਿੱਚ ਇਹਦੇ ਧਰਦੇ ਆਪਾਂ ਬੈਟਰੀਆਂ, ਚਾਰੇ ਬੈਟਰੀਆਂ ਵੀ ਸਾਫ਼ ਕਰ ਲਈਆਂ ਤੇ ਧਰਦੇ ਆ। ਜਿਹੜਾ ਸਕੰਜਾ ਸੀ ਪਿਛਲਾ, ਇਹ ਕੁੰਡਾ, ਇਹ ਵੀ ਟੁੱਟ ਗਿਆ ਆਪਣਾ, ਇਹਨੂੰ ਵੀ ਰਿਪੇਅਰ ਕਰਾਂਗੇ। ਤੇ ਹੁਣ ਬੈਟਰੀਆਂ ਦੀਆਂ ਤਾਰਾਂ ਤੂਰਾਂ ਕੱਸ ਕੇ ਫੇਰ ਰੱਖਦੇ ਹਾਂ, ਜਿਵੇਂ ਬੈਟਰੀਆਂ ਪਹਿਲਾਂ ਸੀਗੀਆਂ ਉਵੇਂ ਹੀ ਹੁਣ ਰੱਖ ਦਿੰਦੇ ਹਾਂ। ਦੇਖੋ ਬੈਟਰੀਆਂ ਵੀ ਸਾਫ਼ ਕਰ ਲਈਆਂ ਸੀ ਤੇ ਆਪਣਾ ਨਲਕਾ ਵੀ ਖਰਾਬ ਹੋਇਆ ਪਿਆ ਸੀ, ਆਪਾਂ ਬੋਕੀ ਕੱਢੀ ਆ ਬਾਹਰ ਨਲਕੇ ਦੀ ਵੀ, ਤੇ ਵਿੱਚੋਂ ਹਨੇਰਾ ਤਾਂ ਕਰਕੇ ਦਿਸਦਾ ਨਹੀਂ ਆ। ਦੇਖੋ ਬੋਕੀ ਕੱਢੀ ਬੈਠੇ ਆਪਾਂ ਬਾਹਰ, ਤੇ ਆਪਣਾ ਨਲਕਾ ਪਾਣੀ ਛੱਡ ਜਾਂਦਾ ਗਾ। ਕੋਈ ਹੱਲ ਹੈਗਾ ਤਾਂ ਦੱਸੋ ਇਹਦਾ ਵੀ, ਇਹ ਬਹੁਤ ਤੰਗ ਕਰਦਾ, ਪਾਣੀ ਛੱਡ ਜਾਂਦਾ। ਤੇ ਆਪਾਂ ਤਾਂ ਬੋਕੀ ਵੀ ਬਦਲ ਕੇ ਵੇਖ ਲਈ, ਉਹ ਰਬੜ ਵੀ ਬਦਲੀ ਜਾਂਦੇ ਹਾਂ ਆਪਾਂ, ਤੀਜੀ ਵਾਰੀ ਵੀ ਰਬੜ ਬਦਲੀ ਜਾਂਦੇ ਹਾਂ ਆ ਜਿਹੜੀ ਮੇਰੇ ਤਾਇਆ ਜੀ ਹੁਣ ਪਾਈ ਜਾਂਦੇ ਆ ਦੁਬਾਰਾ।
ਤੇ ਇੱਧਰ ਫਿਰ ਹੁਣ ਮੇਰੇ ਡੈਡੀ ਤੇ ਮੇਰਾ ਵੱਡਾ ਭਰਾ ਬੈਟਰੀਆਂ ਕੱਸੀ ਜਾਂਦੇ ਆ। ਦੇਖੋ, ਬੈਟਰੀਆਂ ਕੱਸ ਦਿੰਨੇ ਆ ਆਪਾਂ ਇੱਧਰ। ਇਹ ਬੈਟਰੀਆਂ ਧਰਦੇ ਆ ਹੁਣ ਆਪਾਂ, ਵੇਹਣੇ ਕਿਵੇਂ ਧਰ ਗਏ ਵੀ ਪਹਿਲਾਂ ਕਿਵੇਂ ਸੀਗੀਆਂ, ਹੁਣ ਆਪਾਂ ਨੂੰ ਕੁਛ ਯਾਦ ਨਹੀਂ। ਆਪਾਂ ਤਾਂ ਬਾਹਲੇ ਟਾਈਮ ਦੀਆਂ ਧਰਾਈਆਂ ਵੀ ਆ। ਹੁਣ ਧਰ ਦਿੰਨੇ ਆ ਬਸ ਸਹੀ ਆਪਾਂ। ਚਲੋ ਫਿਰ ਬੈਟਰੀਆਂ ਬੂਟਰੀਆਂ ਕੱਸ ਕੇ ਤੇ ਫਿਰ ਆਪਾਂ ਬੋਕੀ ਪਾ ਦਾਂਗੇ, ਸਿੱਟ ਦਾਂਗੇ ਵਿੱਚ ਮੰਨ ਲਓ ਉਹਦੇ। ਤੇ ਆਪਣੀ ਸਕੂਟਰੀ ਦਾ ਬਾਹਲਾ ਨੁਕਸਾਨ ਹੋ ਗਿਆ ਸੀ। ਮੇਰੇ ਵੱਡੇ ਭਰਾ ਦੇ ਤਾਂ ਨਹੀਂ ਸੱਟ ਸੁੱਟ ਵੱਜੀ, ਇੰਨਾ ਬਚਾਅ ਹੋ ਗਿਆ। ਵੱਜੀ ਮਤਲਬ ਵੀ ਸੱਟ ਸੁੱਟ ਤਾਂ ਨਹੀਂ ਵੱਜੀ, ਇੰਨਾ ਬਚਾਅ ਹੋ ਗਿਆ, ਪਰ ਸਕੂਟਰੀ ਦਾ ਨੁਕਸਾਨ ਹੋ ਗਿਆ ਵੱਡਾ। ਤੇ ਇਹਦੇ 'ਚ ਵੇਖੋ, ਹੁਣ ਆਪਾਂ ਬੋਕੀ ਪਾਉਣੇ ਆ, ਬੋਕੀ ਸਿੱਟ ਦਿੰਨੇ ਆ ਵਿੱਚ ਇਹਦੇ। ਦੇਖੋ, ਤੇ ਫਿਰ ਚਾਰੇ ਬੈਟਰੀਆਂ ਕੱਸਤੀਆਂ। ਹੁਣ ਬਸ ਆਪਾਂ ਨਟ ਕੱਸਣ ਵਾਲੇ ਰਹਿ ਗਏ ਦੋ ਕੁ ਥਾਵਾਂ ਤੋਂ, ਤੇ ਉਹ ਬੈਟਰੀਆਂ ਬੂਟਰੀਆਂ ਰੱਖ ਦਿੰਨੇ ਆ ਫਿਰ ਸਾਰੀਆਂ ਸੈੱਟ ਕਰਕੇ। ਤੇ ਦੋ ਗੁੱਟ ਕੇ ਦਿੱਤੇ ਵੀ ਸੀ ਆਪਣੇ ਲੱਕੜ ਦੇ ਵਿੱਚ, ਉਹ ਵੀ ਹੁੱਲ ਚੁੱਲ ਹੋ ਗਈ ਉਹਨਾਂ ਦੀ ਵੀ। ਬੈਟਰੀਆਂ ਧਰਦੇ ਆ ਫਿਰ ਹੁਣ ਆਪਾਂ ਨੂੰ ਹਿਸਾਬ ਨਹੀਂ ਨਾ ਆਉਂਦਾ ਪਿਆ ਕਿਵੇਂ ਧਰਗੇ ਕਿਵੇਂ ਨਾ। ਤੇ ਉੱਦਾਂ ਮੈਂ ਵਿੱਚ ਸਿੱਟੀ ਜਾਂਦਾ, ਉਹ ਬੋਕੀ ਦੁਬਾਰਾ ਸਿੱਟੀ ਜਾਂਦਾ, ਕਿਉਂਕਿ ਸੈੱਟ ਤਾਂ ਕਰ ਲਈ ਆਪਾਂ, ਫਿਰ ਹੁਣ ਦੁਬਾਰਾ ਸਿੱਟਦੇ ਹਾਂ ਵਿੱਚ ਇਹਦੇ। ਆਜੋ ਸਿੱਟ ਗਏ ਫਿਰ ਦੁਬਾਰਾ ਵਿੱਚ। ਇਹ ਦੁਬਾਰਾ ਸਿੱਟੀ ਨਹੀਂ ਜਾਂਦੀ ਹੁਣ, ਇੱਕ ਵਾਰੀ ਕੱਢ ਤਾਂ ਲਈ, ਦੁਬਾਰਾ ਸਿੱਟੀ ਨਹੀਂ ਜਾਂਦੀ, ਵਿੰਗੀ ਜਾ ਵੜਦੀ ਹੈ, ਟੇਢੀ ਡਿੱਗ ਪੈਂਦੀ ਹੈ ਵਿੱਚ ਜਾ ਕੇ। ਫਿਰ ਆਪਾਂ ਬੋਕੀ ਬਾਕੀ ਪਾ ਦਾਂਗੇ ਤੇ ਫਿਰ ਕਰ ਦਾਂਗੇ ਨਲਕਾ ਫਿਰ ਰੈਡੀ। ਪਰ ਜਿੰਨੇ ਵਾਰੀ ਮਰਜ਼ੀ ਆਪਾਂ ਰਬੜ ਬਦਲ ਲਈ, ਪਰ ਇਹ ਸੈੱਟ ਹੀ ਨਹੀਂ ਹੁੰਦਾ ਪਿਆ, ਪਾਣੀ ਛੱਡ ਜਾਂਦਾ। ਜੇ ਕਿਸੇ ਕੋਲ ਕੋਈ ਨੁਸਖਾ ਹੈਗਾ ਵੀ ਪਾਣੀ ਕਿਉਂ ਛੱਡਦਾ ਇਹ, ਵੀ ਵਾ ਵੂ ਲੈਂਦਾ ਜਾਂ ਕੋਈ ਹੋਰ ਚੱਕਰ ਆ, ਕਮੈਂਟਾਂ 'ਚ ਜ਼ਰੂਰ ਦੱਸਿਓ ਜੀ, ਤੇ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਊਗੀ। ਤੇ ਹੁਣ ਆਪਾਂ ਫਿਰ ਆਪਾਂ ਕਰਤਾ ਬੈਟਰੀਆਂ ਦਾ ਜੁਗਾੜ, ਤਾਂ ਆਪਾਂ ਨੂੰ ਲੱਗ ਗਿਆ ਪਤਾ ਵੀ ਕਿਵੇਂ ਧਰੀਆਂ ਵੀ ਸੀਗੀਆਂ, ਉਵੇਂ ਧਰ ਦਿੰਦੇ ਹਾਂ ਹੁਣ ਬੈਟਰੀਆਂ ਆਪਾਂ, ਕਿਉਂਕਿ ਹੁਣ ਆਪਾਂ ਬਹੁਤ ਟਾਈਮ ਦੀਆਂ ਹਿਲਾਈਆਂ ਵੀ ਆ। ਤੇ ਉਹ ਵਿੱਚ ਬੋਕੀ ਸਿੱਟਤੀ। ਹੁਣ ਆਪਾਂ ਜਦੋਂ ਧਰਾਈਆਂ ਬੈਟਰੀਆਂ ਬਸ ਉਦੋਂ ਦੀਆਂ ਹੀ ਉਦੋਂ ਹੀ ਆਪਾਂ ਨੂੰ ਪਤਾ ਵੀ ਕਿਵੇਂ ਧਰੀਆਂ ਸੀਗੀਆਂ। ਹੁਣ ਫਿਰ ਇੰਨਾ ਟਾਈਮ ਪਹਿਲਾਂ ਤਾਂ ਯਾਦ ਨਹੀਂ ਰਹਿੰਦੀਆਂ, ਹੁਣ ਤਾਂ ਫਿਰ ਟੇਢੀਆਂ ਮੇਢੀਆਂ ਹੀ ਹੋ ਗਈਆਂ ਸੀਗੀਆਂ ਵੀ ਫਿਰ ਜਦੋਂ ਹਿੱਲ ਜੁੱਲ ਹੋਈ ਸਾਰੀ ਸਕੂਟਰੀ ਦੀ, ਤਾਂ ਕਰਕੇ ਫਿਰ ਟੇਢੀ ਮੇਢੀ ਹੋ ਗਈ ਸੀ। ਚਲੋ ਫਿਰ ਹੁਣ ਤੇ ਬੈਟਰੀਆਂ ਕੱਸ ਦਿੰਦੇ ਹਾਂ ਆਪਾਂ। ਬੈਟਰੀਆਂ ਤਾਂ ਕੱਸਤੀਆਂ ਤੇ ਫਿਰ ਹੁਣ ਦੇਖੋ ਫਿਰ ਨਟ ਨੂਟ ਸਾਰੇ ਟਾਈਟ ਕਰ ਦਿੰਦੇ ਹਾਂ ਆਪਾਂ ਕਿਰਾਂ ਹੁਣ। ਤੇ ਉਹਦਾ ਫਿਰ ਆਪਾਂ ਏਜੰਸੀ ਦੇ ਵਿੱਚ ਫੋਨ ਲਾ ਕੇ ਪੁੱਛ ਲਿਆ ਸੀ ਮੇਰੇ ਡੈਡੀ ਜੀ ਨੇ, ਪਰ ਉਹ ਆਂਹਦੇ ਵੀ ਇਹ ਚੀਜ਼ ਨਹੀਂ ਮਿਲਣੀ ਕਿਉਂਕਿ ਇਹ ਨਵੇਂ ਮਾਡਲ ਦੀ ਆ, ਉਹ ਸੋਰੀ ਪੁਰਾਣੇ ਮਾਡਲ ਦੀ ਆ, ਤਾਂ ਕਰਕੇ ਨਹੀਂ ਮਿਲਣੀ। ਉਹ ਆਂਹਦੇ ਲਾਲ ਰੰਗ 'ਚ ਨਹੀਂ ਮਿਲਣੀ, ਹੋਰ ਕਿਸੇ ਵੀ ਰੰਗ 'ਚ ਮਿਲ ਜੂਗੀ, ਚਿੱਟੇ 'ਚ ਜਾਂ ਹਰੇ 'ਚ ਜਾਂ ਕਿਹੜੇ ਵੀ ਰੰਗ ਲੈਣਾ।
ਉਹ 'ਚ ਮਿਲ ਜੂ, ਲਾਲ 'ਚ ਨਹੀਂ ਮਿਲਣੀ। ਤੇ ਆਹ ਦੇਖੋ, ਆਪਾਂ ਸੁਕਾ ਕੇ ਮੋਟਰ ਤਾਂ ਚਲਾ ਕੇ ਵੇਖ ਲਈ, ਸ਼ੁਕਰ ਆ ਆਪਣੀ ਮੋਟਰ ਤਾਂ ਚੱਲ ਪਈ, ਮੋਟਰ ਨੂੰ ਤਾਂ ਨਹੀਂ ਨੁਕਸਾਨ ਹੋਇਆ ਪੂਰਾ। ਉਹ ਸੌਰੀ, ਪੂਰਾ ਆਖੀ ਨਾ, ਮੋਟਰ ਨੂੰ ਤਾਂ ਨਹੀਂ ਨੁਕਸਾਨ ਹੋਇਆ ਤੇ ਊਂ ਟੁੱਟ ਗਈ ਪਿੱਛੋਂ ਬਸ, ਸ਼ੁਕਰ ਆ। ਚਲੋ ਮੋਟਰ ਦਾ ਹੀ ਬਾਹਲਾ ਖਤਰਾ ਸੀ ਵੀ ਮੋਟਰ ਸੜ ਗਈ ਤਾਂ ਫੇਰ ਬਾਹਲੇ ਪੈਸੇ ਲੱਗਣਗੇ। ਤੇ ਹੁਣ ਆਪਣੀ ਆ ਪਿਛਲੇ ਸਕੰਜੇ ਵਾਲੀ ਪੱਤੀ ਵੀ ਟੁੱਟ ਗਈ ਸੀ, ਇਹਦਾ ਵੀ ਆਪਾਂ ਘਰੇ ਜੁਗਾੜ ਬਣਾ ਕੇ ਲਾ ਦਾਂਗੇ ਸਕੰਜੇ ਵਾਲੇ ਪੱਤੀ ਦਾ। ਤਾਂ ਇਹ ਟੁੱਟ ਗਈ ਸੀ, ਆਪਣੇ ਕੋਲ ਪੱਤੀਆਂ ਪੁੱਤੀਆਂ ਤਾਂ ਪਈਆਂ, ਉਹਨਾਂ ਦੀ ਮੋੜ ਮਾੜ ਕੇ ਬਣਾ ਦਾਂਗੇ, ਜੇ ਬਣ ਗਈ ਤਾਂ ਉਹ ਵੀ ਲਾ ਦਾਂਗੇ, ਫਿੱਟ ਕਰ ਦਾਂਗੇ। ਜੁਗਾੜ ਤਾਂ ਬਹੁਤ ਲਾ ਲੈਂਦੇ ਆਪਾਂ ਘਰੇ। ਸਕੰਜਾ ਕਰ ਦਾਂਗੇ ਫਿੱਟ। ਆਪਣੀ ਹੁਣ ਲਾਈਟ ਚਲੀ ਗਈ ਮੌਕੇ ਤੇ। ਅੱਜ ਲਾਈਟ ਦੀ ਜ਼ਰੂਰਤ ਸੀ, ਅੱਜ ਜਾ ਵੜੀ, ਅੱਜ ਬੈਟਰੀਆਂ ਜਗਾਉਣੀਆਂ ਪਈਆਂ। ਤੇ ਬਸ ਹੁਣ ਤਾਂ ਆਪਾਂ ਕਰ ਹੀ ਦਿੰਦੇ ਹਾਂ ਬਸ ਸਕੂਟਰੀ ਫਿੱਟ। ਬੈਟਰੀਆਂ ਆਪਾਂ ਸਹੀ ਕਰਕੇ ਧਰਤੀਆਂ, ਨਾਲ ਗੁੱਟ ਕੇ ਪਾ ਤੇ। ਤੇ ਚਲੋ ਮਿੱਤਰੋ, ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਪਲੀਜ਼ ਸਬਸਕ੍ਰਾਈਬ। ਧੰਨਵਾਦ।